ਕਲਾਕਾਰ ਦਾ ਪੋਲਿਟਿਕਸ 'ਚ ਆਣਾ ਇੱਕ ਤੁਹਾਨੂੰ ਰਿਸਕ ਨਹੀਂ ਲੱਗਦਾ ਕਿ ਕਲਾਕਾਰਾਂ ਨੂੰ ਕਲਾਕਾਰ ਤੱਕ ਹੀ ਸੀਮਿਤ ਰਹਿਣਾ ਚਾਹੀਦਾ?
ਕੁਝ ਲੋਕਾਂ ਨੂੰ ਕੀੜਾ ਹੁੰਦਾ ਹੈ। ਲੋਕਡਾਊਨ ਤੋਂ ਬਾਅਦ ਵੈਸੇ ਵੀ ਜਿਹੜੀ ਇਹ ਖੜੋਤ ਹੈ ਕੰਮ ਦੇ ਵਿੱਚ, ਅਫੋਰਡ ਨਹੀਂ ਬਹੁਤ ਕੁਝ ਹੋ ਸਕਦਾ, ਕਰਨ ਵਾਲਾ ਬਹੁਤ ਕੁਝ ਹੈ।
ਹੂੰ। ਅੱਛਾ।
ਜੇ ਬੰਦੇ ਕੋਲ ਨੀਤ ਵੀ ਹੋਵੇ, ਨੀਤੀ ਵੀ ਹੋਵੇ ਤੇ ਪਾਵਰ ਵੀ ਹੋਵੇ, ਤਾਂ ਬਹੁਤ ਕੁਝ ਸਮਾਜ ਲਈ ਕੀਤਾ ਜਾ ਸਕਦਾ ਹੈ।
ਹੂੰ। ਤੁਸੀਂ ਹੁਣ ਪੋਲਿਟਿਕਸ 'ਚ ਆ ਗਏ, ਕਲਾਕਾਰ ਦਾ ਪੋਲਿਟਿਕਸ 'ਚ ਆਣਾ ਇੱਕ ਤੁਹਾਨੂੰ ਰਿਸਕ ਨਹੀਂ ਲੱਗਦਾ ਕਿ ਕਲਾਕਾਰਾਂ ਨੂੰ ਕਲਾਕਾਰ ਤੱਕ ਹੀ ਸੀਮਿਤ ਰਹਿਣਾ ਚਾਹੀਦਾ?
ਨਹੀਂ ਬੇਟਾ, ਇਦਾਂ ਨਹੀਂ ਹੁੰਦਾ।
ਹੂੰ।
ਕੁਝ ਲੋਕਾਂ ਨੂੰ ਕੀੜਾ ਹੁੰਦਾ ਹੈ ਜਾਂ ਕੁਝ ਲੋਕਾਂ ਨੂੰ ਵਹਿਮ ਹੁੰਦਾ ਵੀ ਮੈਂ ਕੁਝ ਬਿਹਤਰ ਕਰ ਸਕਦਾ।
ਹੂੰ। ਹੂੰ।
ਮੈਂ ਇਸ ਲਾਈਨ ਦੇ ਵਿੱਚ, ਤੁਸੀਂ ਕੱਢ ਕੇ ਦੇਖੋ ਨੈੱਟ ਵਗੈਰਾ ਤੇ, ਕਾਫੀ ਸੋਸ਼ਲ ਰਿਹਾ।
ਹੂੰ।
ਮਤਲਬ ਜਿਵੇਂ ਸਨਮੁਖ ਸਿੰਘ ਆਜ਼ਾਦ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ, ਮਰਨ ਵੇਲੇ ਲਾਸਟ ਉਹਨਾਂ ਦੇ ਜਿਹੜੇ 10 ਸਾਲ ਉਹ ਮੇਰੇ ਕੋਲ ਰਹੇ। ਉਸਤਾਦ ਚਾਂਦੀ ਰਾਮ ਜੀ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ, ਉਹ ਮੇਰੇ ਗੁਰ ਭਾਈ ਵੀ ਸੀਗੇ, ਵੈਸੇ ਤਾਂ ਮੇਰੇ is my father ਆ, ਮੇਰੇ ਪਿਓ ਦੇ ਹਾਣ ਦੇ ਸੀ, ਪਰ ਮਰਨ ਵੇਲੇ ਲਾਸਟ ਤੇ ਤੁਸੀਂ ਇੰਟਰਵਿਊ ਵਗੈਰਾ ਉਹਨਾਂ ਦੀ ਕੱਢ ਲਓ, ਬਹੁਤ ਸਾਰੇ ਅਖਬਾਰਾਂ 'ਚ ਪਈਆਂ ਹੋਣਗੀਆਂ, ਤੁਹਾਨੂੰ ਹਾਕਮ ਬਖਤੜੀ ਵਾਲਾ ਨਜ਼ਰ ਆਊਗਾ ਵੀ ਇਹ ਇਕੱਲਾ ਇੱਕ ਬੰਦਾ ਹੈ, ਪਿਆਰ ਕਰਦਾ ਹੈ ਵੱਡਿਆਂ ਛੋਟਿਆਂ ਦਾ।
ਹੂੰ। ਹੂੰ। ਅੱਛਾ। ਹੂੰ।
ਮੈਂ ਮੇਰੀ ਲਾਈਨ ਦੇ ਵਿੱਚ ਸਾਡੇ ਮਜੀਸ਼ੀਅਨ ਵਗੈਰਾ ਤੇ ਕੋਈ ਭੀੜ ਪੈਂਦੀ ਹੈ, ਕੋਈ ਬਾਲ ਬੱਚੇ ਨੂੰ ਕੋਈ ਦੁੱਖ ਤਕਲੀਫ ਹੈ, ਤਕਰੀਬਨ ਮੇਰੇ ਹਿੱਸੇ ਹੈ ਇਹ ਕਾਫੀ। ਤੇ ਮੈਂ ਹੁਣ ਸਮਝਦਾ ਵੀ ਮੈਂ ਇਕੱਲਾ ਬੰਦਾ ਕੀ ਕਰ ਸਕਦਾ। ਲੋਕਡਾਊਨ ਤੋਂ ਬਾਅਦ ਵੈਸੇ ਵੀ ਜਿਹੜੀ ਇਹ ਖੜੋਤ ਹੈ ਕੰਮ ਦੇ ਵਿੱਚ, ਅਫੋਰਡ ਨਹੀਂ ਬਹੁਤ ਕੁਝ ਹੋ ਸਕਦਾ, ਕਰਨ ਵਾਲਾ ਬਹੁਤ ਕੁਝ ਹੈ।
ਹੂੰ। ਅੱਛਾ। ਹੂੰ।
ਮੈਂ ਸਮਝਦਾ ਕਿ ਬਿਹਤਰ ਪਲੇਟਫਾਰਮ ਹੈ, ਜੇ ਬੰਦੇ ਕੋਲ ਨੀਤ ਵੀ ਹੋਵੇ, ਨੀਤੀ ਵੀ ਹੋਵੇ ਤੇ ਪਾਵਰ ਵੀ ਹੋਵੇ, ਤਾਂ ਬਹੁਤ ਕੁਝ ਸਮਾਜ ਲਈ ਕੀਤਾ ਜਾ ਸਕਦਾ ਹੈ।
ਹੂੰ।
ਇਸ ਕਰਕੇ ਮੈਂ ਇਹ ਸੋਚ ਕੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਸੰਗਰੂਰ ਤੋਂ ਐਤਕੀਂ ਕਿਸਮਤ ਅਜਮਾ ਰਿਹਾ।
ਕਲਾਕਾਰ ਦਾ ਪੋਲਿਟਿਕਸ 'ਚ ਆਣਾ ਇੱਕ ਤੁਹਾਨੂੰ ਰਿਸਕ ਨਹੀਂ ਲੱਗਦਾ ਕਿ ਕਲਾਕਾਰਾਂ ਨੂੰ ਕਲਾਕਾਰ ਤੱਕ ਹੀ ਸੀਮਿਤ ਰਹਿਣਾ ਚਾਹੀਦਾ?
ਕੁਝ ਲੋਕਾਂ ਨੂੰ ਕੀੜਾ ਹੁੰਦਾ ਹੈ। ਲੋਕਡਾਊਨ ਤੋਂ ਬਾਅਦ ਵੈਸੇ ਵੀ ਜਿਹੜੀ ਇਹ ਖੜੋਤ ਹੈ ਕੰਮ ਦੇ ਵਿੱਚ, ਅਫੋਰਡ ਨਹੀਂ ਬਹੁਤ ਕੁਝ ਹੋ ਸਕਦਾ, ਕਰਨ ਵਾਲਾ ਬਹੁਤ ਕੁਝ ਹੈ।
ਹੂੰ। ਅੱਛਾ।
ਜੇ ਬੰਦੇ ਕੋਲ ਨੀਤ ਵੀ ਹੋਵੇ, ਨੀਤੀ ਵੀ ਹੋਵੇ ਤੇ ਪਾਵਰ ਵੀ ਹੋਵੇ, ਤਾਂ ਬਹੁਤ ਕੁਝ ਸਮਾਜ ਲਈ ਕੀਤਾ ਜਾ ਸਕਦਾ ਹੈ।
ਹੂੰ। ਤੁਸੀਂ ਹੁਣ ਪੋਲਿਟਿਕਸ 'ਚ ਆ ਗਏ, ਕਲਾਕਾਰ ਦਾ ਪੋਲਿਟਿਕਸ 'ਚ ਆਣਾ ਇੱਕ ਤੁਹਾਨੂੰ ਰਿਸਕ ਨਹੀਂ ਲੱਗਦਾ ਕਿ ਕਲਾਕਾਰਾਂ ਨੂੰ ਕਲਾਕਾਰ ਤੱਕ ਹੀ ਸੀਮਿਤ ਰਹਿਣਾ ਚਾਹੀਦਾ?
ਨਹੀਂ ਬੇਟਾ, ਇਦਾਂ ਨਹੀਂ ਹੁੰਦਾ।
ਹੂੰ।
ਕੁਝ ਲੋਕਾਂ ਨੂੰ ਕੀੜਾ ਹੁੰਦਾ ਹੈ ਜਾਂ ਕੁਝ ਲੋਕਾਂ ਨੂੰ ਵਹਿਮ ਹੁੰਦਾ ਵੀ ਮੈਂ ਕੁਝ ਬਿਹਤਰ ਕਰ ਸਕਦਾ।
ਹੂੰ। ਹੂੰ।
ਮੈਂ ਇਸ ਲਾਈਨ ਦੇ ਵਿੱਚ, ਤੁਸੀਂ ਕੱਢ ਕੇ ਦੇਖੋ ਨੈੱਟ ਵਗੈਰਾ ਤੇ, ਕਾਫੀ ਸੋਸ਼ਲ ਰਿਹਾ।
ਹੂੰ।
ਮਤਲਬ ਜਿਵੇਂ ਸਨਮੁਖ ਸਿੰਘ ਆਜ਼ਾਦ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ, ਮਰਨ ਵੇਲੇ ਲਾਸਟ ਉਹਨਾਂ ਦੇ ਜਿਹੜੇ 10 ਸਾਲ ਉਹ ਮੇਰੇ ਕੋਲ ਰਹੇ। ਉਸਤਾਦ ਚਾਂਦੀ ਰਾਮ ਜੀ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ, ਉਹ ਮੇਰੇ ਗੁਰ ਭਾਈ ਵੀ ਸੀਗੇ, ਵੈਸੇ ਤਾਂ ਮੇਰੇ is my father ਆ, ਮੇਰੇ ਪਿਓ ਦੇ ਹਾਣ ਦੇ ਸੀ, ਪਰ ਮਰਨ ਵੇਲੇ ਲਾਸਟ ਤੇ ਤੁਸੀਂ ਇੰਟਰਵਿਊ ਵਗੈਰਾ ਉਹਨਾਂ ਦੀ ਕੱਢ ਲਓ, ਬਹੁਤ ਸਾਰੇ ਅਖਬਾਰਾਂ 'ਚ ਪਈਆਂ ਹੋਣਗੀਆਂ, ਤੁਹਾਨੂੰ ਹਾਕਮ ਬਖਤੜੀ ਵਾਲਾ ਨਜ਼ਰ ਆਊਗਾ ਵੀ ਇਹ ਇਕੱਲਾ ਇੱਕ ਬੰਦਾ ਹੈ, ਪਿਆਰ ਕਰਦਾ ਹੈ ਵੱਡਿਆਂ ਛੋਟਿਆਂ ਦਾ।
ਹੂੰ। ਹੂੰ। ਅੱਛਾ। ਹੂੰ।
ਮੈਂ ਮੇਰੀ ਲਾਈਨ ਦੇ ਵਿੱਚ ਸਾਡੇ ਮਜੀਸ਼ੀਅਨ ਵਗੈਰਾ ਤੇ ਕੋਈ ਭੀੜ ਪੈਂਦੀ ਹੈ, ਕੋਈ ਬਾਲ ਬੱਚੇ ਨੂੰ ਕੋਈ ਦੁੱਖ ਤਕਲੀਫ ਹੈ, ਤਕਰੀਬਨ ਮੇਰੇ ਹਿੱਸੇ ਹੈ ਇਹ ਕਾਫੀ, ਤੇ ਮੈਂ ਹੁਣ ਸਮਝਦਾ ਵੀ ਮੈਂ ਇਕੱਲਾ ਬੰਦਾ ਕੀ ਕਰ ਸਕਦਾ। ਲੋਕਡਾਊਨ ਤੋਂ ਬਾਅਦ ਵੈਸੇ ਵੀ ਜਿਹੜੀ ਇਹ ਖੜੋਤ ਹੈ ਕੰਮ ਦੇ ਵਿੱਚ, ਅਫੋਰਡ ਨਹੀਂ ਬਹੁਤ ਕੁਝ ਹੋ ਸਕਦਾ, ਕਰਨ ਵਾਲਾ ਬਹੁਤ ਕੁਝ ਹੈ।
ਹੂੰ। ਅੱਛਾ। ਹੂੰ।
ਮੈਂ ਸਮਝਦਾ ਕਿ ਬਿਹਤਰ ਪਲੇਟਫਾਰਮ ਹੈ, ਜੇ ਬੰਦੇ ਕੋਲ ਨੀਤ ਵੀ ਹੋਵੇ, ਨੀਤੀ ਵੀ ਹੋਵੇ ਤੇ ਪਾਵਰ ਵੀ ਹੋਵੇ ਤਾਂ ਬਹੁਤ ਕੁਝ ਸਮਾਜ ਲਈ ਕੀਤਾ ਜਾ ਸਕਦਾ ਹੈ।
ਹੂੰ।
ਇਸ ਕਰਕੇ ਮੈਂ ਇਹ ਸੋਚ ਕੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਸੰਗਰੂਰ ਤੋਂ ਐਤਕੀਂ ਕਿਸਮਤ ਅਜ਼ਮਾ ਰਿਹਾ।
ਕਲਾਕਾਰ ਦਾ ਪੋਲਿਟਿਕਸ 'ਚ ਆਉਣਾ ਇੱਕ ਤੁਹਾਨੂੰ ਰਿਸਕ ਨਹੀਂ ਲੱਗਦਾ ਕਿ ਕਲਾਕਾਰਾਂ ਨੂੰ ਕਲਾਕਾਰ ਤੱਕ ਹੀ ਸੀਮਿਤ ਰਹਿਣਾ ਚਾਹੀਦਾ?
ਕੁਝ ਲੋਕਾਂ ਨੂੰ ਕੀੜਾ ਹੁੰਦਾ ਹੈ। ਲੋਕਡਾਊਨ ਤੋਂ ਬਾਅਦ ਵੈਸੇ ਵੀ ਜਿਹੜੀ ਇਹ ਖੜੋਤ ਹੈ ਕੰਮ ਦੇ ਵਿੱਚ, ਅਫੋਰਡ ਨਹੀਂ ਬਹੁਤ ਕੁਝ ਹੋ ਸਕਦਾ, ਕਰਨ ਵਾਲਾ ਬਹੁਤ ਕੁਝ ਹੈ।
ਹੂੰ। ਅੱਛਾ।
ਜੇ ਬੰਦੇ ਕੋਲ ਨੀਤ ਵੀ ਹੋਵੇ, ਨੀਤੀ ਵੀ ਹੋਵੇ ਤੇ ਪਾਵਰ ਵੀ ਹੋਵੇ ਤਾਂ ਬਹੁਤ ਕੁਝ ਸਮਾਜ ਲਈ ਕੀਤਾ ਜਾ ਸਕਦਾ ਹੈ।
ਹੂੰ। ਤੁਸੀਂ ਹੁਣ ਪੋਲਿਟਿਕਸ 'ਚ ਆ ਗਏ, ਕਲਾਕਾਰ ਦਾ ਪੋਲਿਟਿਕਸ 'ਚ ਆਉਣਾ ਇੱਕ ਤੁਹਾਨੂੰ ਰਿਸਕ ਨਹੀਂ ਲੱਗਦਾ ਕਿ ਕਲਾਕਾਰਾਂ ਨੂੰ ਕਲਾਕਾਰ ਤੱਕ ਹੀ ਸੀਮਿਤ ਰਹਿਣਾ ਚਾਹੀਦਾ?
ਨਹੀਂ ਬੇਟਾ, ਇਦਾਂ ਨਹੀਂ ਹੁੰਦਾ।
ਹੂੰ।
ਕੁਝ ਲੋਕਾਂ ਨੂੰ ਕੀੜਾ ਹੁੰਦਾ ਹੈ ਜਾਂ ਕੁਝ ਲੋਕਾਂ ਨੂੰ ਵਹਿਮ ਹੁੰਦਾ ਵੀ ਮੈਂ ਕੁਝ ਬਿਹਤਰ ਕਰ ਸਕਦਾ।
ਹੂੰ। ਹੂੰ।
ਮੈਂ ਇਸ ਲਾਈਨ ਦੇ ਵਿੱਚ, ਤੁਸੀਂ ਕੱਢ ਕੇ ਦੇਖੋ ਨੈੱਟ ਵਗੈਰਾ ਤੇ, ਕਾਫੀ ਸੋਸ਼ਲ ਰਿਹਾ।
ਹੂੰ।
ਮਤਲਬ ਜਿਵੇਂ ਸਨਮੁਖ ਸਿੰਘ ਆਜ਼ਾਦ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ, ਮਰਨ ਵੇਲੇ ਲਾਸਟ ਉਹਨਾਂ ਦੇ ਜਿਹੜੇ 10 ਸਾਲ ਉਹ ਮੇਰੇ ਕੋਲ ਰਹੇ। ਉਸਤਾਦ ਚਾਂਦੀ ਰਾਮ ਜੀ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ, ਉਹ ਮੇਰੇ ਗੁਰ ਭਾਈ ਵੀ ਸੀਗੇ, ਵੈਸੇ ਤਾਂ ਮੇਰੇ is my father ਆ, ਮੇਰੇ ਪਿਓ ਦੇ ਹਾਣ ਦੇ ਸੀ, ਪਰ ਮਰਨ ਵੇਲੇ ਲਾਸਟ ਤੇ ਤੁਸੀਂ ਇੰਟਰਵਿਊ ਵਗੈਰਾ ਉਹਨਾਂ ਦੀ ਕੱਢ ਲਓ, ਬਹੁਤ ਸਾਰੇ ਅਖਬਾਰਾਂ 'ਚ ਪਈਆਂ ਹੋਣਗੀਆਂ, ਤੁਹਾਨੂੰ ਹਾਕਮ ਬਖਤੜੀ ਵਾਲਾ ਨਜ਼ਰ ਆਊਗਾ ਵੀ ਇਹ ਇੱਕ ਲਾਇਕ ਬੰਦਾ ਹੈ, ਪਿਆਰ ਕਰਦਾ ਹੈ ਵੱਡਿਆਂ ਛੋਟਿਆਂ ਦਾ।
ਹੂੰ। ਹੂੰ। ਅੱਛਾ। ਹੂੰ।
ਮੇਰੀ ਲਾਈਨ ਦੇ ਵਿੱਚ ਸਾਡੇ ਮਜੀਸ਼ੀਅਨ ਵਗੈਰਾ ਤੇ ਕੋਈ ਭੀੜ ਪੈਂਦੀ ਹੈ, ਕੋਈ ਬਾਲ ਬੱਚੇ ਨੂੰ ਕੋਈ ਦੁੱਖ ਤਕਲੀਫ ਹੈ, ਤਕਰੀਬਨ ਮੇਰੇ ਹਿੱਸੇ ਹੈ ਇਹ ਕਾਫੀ। ਤੇ ਮੈਂ ਹੁਣ ਸਮਝਦਾ ਵੀ ਮੈਂ ਇਕੱਲਾ ਬੰਦਾ ਕੀ ਕਰ ਸਕਦਾ। ਲੋਕਡਾਊਨ ਤੋਂ ਬਾਅਦ ਵੈਸੇ ਵੀ ਜਿਹੜੀ ਇਹ ਖੜੋਤ ਹੈ ਕੰਮ ਦੇ ਵਿੱਚ, ਅਫੋਰਡ ਨਹੀਂ ਬਹੁਤ ਕੁਝ ਹੋ ਸਕਦਾ, ਕਰਨ ਵਾਲਾ ਬਹੁਤ ਕੁਝ ਹੈ।
ਹੂੰ। ਅੱਛਾ। ਹੂੰ।
ਮੈਂ ਸਮਝਦਾ ਕਿ ਬਿਹਤਰ ਪਲੇਟਫਾਰਮ ਹੈ, ਜੇ ਬੰਦੇ ਕੋਲ ਨੀਤ ਵੀ ਹੋਵੇ, ਨੀਤੀ ਵੀ ਹੋਵੇ ਤੇ ਪਾਵਰ ਵੀ ਹੋਵੇ ਤਾਂ ਬਹੁਤ ਕੁਝ ਸਮਾਜ ਲਈ ਕੀਤਾ ਜਾ ਸਕਦਾ ਹੈ।
ਹੂੰ।
ਇਸ ਕਰਕੇ ਮੈਂ ਇਹ ਸੋਚ ਕੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਸੰਗਰੂਰ ਤੋਂ ਐਤਕੀਂ ਕਿਸਮਤ ਅਜ਼ਮਾ ਰਿਹਾ।